ਜਿਵੇਂ ਸੂਇਆਂ ਦਾ ਪਾਣੀ ਹੁਣ ਕਿਸਾਨਾਂ ਨੂੰ ਮਿਲ ਰਿਹਾ ਹੈ, ਬਿਜਲੀ ਤੋਂ ਵੀ ਬਹੁਤ ਰਾਹਤ ਹੈ।
ਤੇ ਸਰਪੰਚ ਸਾਹਿਬ ਮਿਲੇ ਆ ਪਿੰਡ ਦੇ ਮੋਤਬਾਰ, ਮੈਂ ਉਹਨੂੰ ਪੁੱਛ ਲਿਆ ਵੀ ਬਿਜਲੀ ਦਾ ਕੋਈ ਪ੍ਰੋਬਲਮ ਤਾਂ ਨਹੀਂ? ਕਹਿੰਦੇ ਜੀ ਪਹਿਲੀ ਵਾਰ ਹੋਇਆ ਕਿ ਅਸੀਂ ਦਿਨੇ ਮਤਲਬ ਪਾਣੀ ਲਾ ਕੇ ਸ਼ਾਮ ਨੂੰ ਮੋਟਰ ਬੰਦ ਕਰਕੇ ਘਰੇ ਜਾਂਦੇ ਹਾਂ।
ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜਿਹੜਾ ਹੈਗਾ ਇਹਦੇ ਬਾਰੇ ਕੀ ਕਹੋਗੇ, ਕਿਉਂਕਿ ਲੋਕ ਜਿਹੜੇ ਹੈਗੇ ਆ ਕਿਸੇ ਨਾ ਕਿਤੇ ਖੁਸ਼ ਹੈ ਇਸ ਚੀਜ਼ ਨੂੰ ਲੈ ਕੇ?
ਨਹੀਂ, ਬਹੁਤ ਖੁਸ਼ ਲੋਕਾਂ ਦੀ ਲਹਿਰ ਹੈ ਜੀ, ਮੈਂ ਸਰਕਾਰ ਨਹੀਂ ਇਹ ਕਰ ਸਕਦੀ, ਲੋਕਾਂ ਦੀ ਲਹਿਰ ਬਣਨੀ ਪਊ, ਸਰਕਾਰ ਤਾਂ ਹੈਲਪ ਕਰ ਸਕਦੀ ਹੈ।
ਲੁਧਿਆਣਾ ਜਿਮਨੀ ਚੋਣ ਬਾਰੇ ਕੀ ਕਹੋਗੇ ਜੀ, ਕਿਉਂਕਿ ਉੱਥੇ ਕਾਫੀ ਜਿਹੜਾ ਕੰਪੀਟੀਸ਼ਨ ਦੇਖਣ ਨੂੰ ਮਿਲਿਆ?
ਪਰਸੋਂ ਨੂੰ ਤੁਸੀਂ ਆਪਦੇ ਚੈਨਲ ਤੇ ਆਪ ਹੀ ਦੱਸ ਦੋਗੇ। ਤਸਕਰ ਨੂੰ ਜਾਂ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਲੋਕ ਥਾਣੇ ਲੈ ਜਾਂਦੇ ਸੀ, ਉਹ ਥਾਣੇ ਚੋਂ ਲੋਕ ਜਿਹੜੇ ਬਾਅਦ ਚ ਆਉਂਦੇ ਸੀ ਉਹ ਪਹਿਲਾਂ ਆ ਜਾਂਦੇ ਸੀ ਪਿੰਡ, ਪਤਾ ਨਹੀਂ ਕਿੱਥੋਂ ਜ਼ਮਾਨਤ ਕਰ ਦਿੰਦੇ ਸੀ। ਕਈ ਪੁਲਿਸ ਵਾਲੇ ਵੀ ਸਸਪੈਂਡ ਕੀਤੇ ਸੀ ਜਿਹੜੇ ਮਿਲੇ ਹੋਏ ਸੀ ਪਹਿਲਾਂ ਤੋਂ। ਨਾਲ ਇਹ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਤਾਣਾ ਬਾਣਾ ਉਲਝਿਆ ਹੋਇਆ ਸੀ।
ਜਿਵੇਂ ਸੂਇਆਂ ਦਾ ਪਾਣੀ ਹੁਣ ਕਿਸਾਨਾਂ ਨੂੰ ਮਿਲ ਰਿਹਾ ਹੈ, ਬਿਜਲੀ ਤੋਂ ਵੀ ਬਹੁਤ ਰਾਹਤ ਹੈ, ਕਿਸਾਨ ਜਿਹੜੇ ਹੈਗੇ ਬਾਗੋ ਬਾਗ। ਕੀ
ਦੇਖੋ, ਮੈਂ ਅੱਜ ਜਾ ਰਿਹਾ ਸੀ ਸੜਕ ਤੇ ਤਾਂ ਝੋਨਾ ਲੱਗ ਰਿਹਾ, ਤਾਂ ਮੈਂ ਖੜ ਗਿਆ ਇੱਥੇ, ਸਰਪੰਚ ਸਾਹਿਬ ਮਿਲੇ ਆ ਪਿੰਡ ਦੇ ਮੋਤਬਾਰ ਬੰਦੇ ਮਿਲੇ, ਪੰਚ ਸਾਹਿਬਾਨ ਵੀ ਨੇ, ਸਾਰੀ ਪੰਚਾਇਤ ਹੀ ਹੈ ਲਗਭਗ। ਤੇ ਮੈਂ ਉਹਨੂੰ ਪੁੱਛ ਲਿਆ ਵੀ ਬਿਜਲੀ ਦਾ ਕੋਈ ਪ੍ਰੋਬਲਮ ਤਾਂ ਨਹੀਂ? ਉਹ ਕਹਿੰਦੇ ਜੀ ਪਹਿਲੀ ਵਾਰ ਹੋਇਆ ਕਿ ਅਸੀਂ ਦਿਨੇ ਮਤਲਬ ਪਾਣੀ ਲਾ ਕੇ ਸ਼ਾਮ ਨੂੰ ਮੋਟਰ ਬੰਦ ਕਰਕੇ ਘਰੇ ਜਾਂਦੇ ਹਾਂ, ਸਵੇਰੇ ਆ ਕੇ ਫੇਰ ਚਲਾ ਦਿੰਦੇ ਹਾਂ। ਤੇ ਕਦੇ ਵੀ ਜਦੋਂ ਵੀ ਮਰਜ਼ੀ ਦੇਖੋ ਬੱਲਬ ਜਗਦਾ ਹੀ ਹੁੰਦਾ। ਪਹਿਲਾਂ ਉਹ ਜਿਹੜਾ ਬੱਲਬ ਬੁਝਿਆ ਹੁੰਦਾ ਸੀ ਉਹ ਬੱਲਬ ਜਗ ਗਿਆ ਹੁਣ। ਸੋ Punjab ਦਾ ਜਿਹੜਾ ਜਿਹੜਾ ਤਰੱਕੀ ਵਾਲਾ ਬੱਲਬ ਹੈ ਉਹ ਜਗ ਗਿਆ।
ਸੀਐਮ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜਿਹੜਾ ਹੈਗਾ Punjab ਸਰਕਾਰ, ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਉਹਨਾਂ ਨੇ ਬੜਾ ਜਿਹੜਾ ਰਚਤਾ ਇਤਿਹਾਸ, ਇਹਦੇ ਬਾਰੇ ਕੀ ਕਹੋਗੇ, ਕਿਉਂਕਿ ਲੋਕ ਜਿਹੜੇ ਹੈਗੇ ਆ ਕਿਸੇ ਨਾ ਕਿਤੇ ਖੁਸ਼ ਹੈ ਇਸ ਚੀਜ਼ ਨੂੰ ਲੈ ਕੇ?
ਨਹੀਂ, ਬਹੁਤ ਖੁਸ਼ ਲੋਕਾਂ ਦੀ ਲਹਿਰ ਹੈ ਜੀ, ਮੈਂ ਸਰਕਾਰ ਨਹੀਂ ਇਹ ਕਰ ਸਕਦੀ, ਲੋਕਾਂ ਦੀ ਲਹਿਰ ਬਣਨੀ ਪਊ, ਸਰਕਾਰ ਤਾਂ ਹੈਲਪ ਕਰ ਸਕਦੀ ਹੈ ਕਿ ਪੁਲਿਸ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਕਰੇ ਕਿ ਪਰਚਾ ਨਹੀਂ ਦਰਜ ਹੋਇਆ। ਲੋਕ ਤਾਂ ਪਹਿਲਾਂ ਵੀ ਲੈ ਕੇ ਜਾਂਦੇ ਸੀ ਤਸਕਰਾਂ ਨੂੰ ਫੜਾਉਣ, ਤਸਕਰ ਨੂੰ ਜਾਂ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਲੋਕ ਥਾਣੇ ਲੈ ਜਾਂਦੇ ਸੀ, ਉਹ ਥਾਣੇ ਚੋਂ ਲੋਕ ਜਿਹੜੇ ਬਾਅਦ ਚ ਆਉਂਦੇ ਸੀ ਉਹ ਪਹਿਲਾਂ ਆ ਜਾਂਦੇ ਸੀ ਪਿੰਡ, ਪਤਾ ਨਹੀਂ ਕਿੱਥੋਂ ਜ਼ਮਾਨਤ ਕਰ ਦਿੰਦੇ ਸੀ। ਸੋ ਅਸੀਂ ਸਖਤਾਈ ਕਰਤੀ ਕਿ ਪੁਲਿਸ ਨਾਲ ਜੇ ਕੋਈ, ਕਈ ਪੁਲਿਸ ਵਾਲੇ ਵੀ ਸਸਪੈਂਡ ਕੀਤੇ ਸੀ ਜਿਹੜੇ ਮਿਲੇ ਹੋਏ ਸੀ ਪਹਿਲਾਂ ਤੋਂ। ਨਾਲ ਇਹ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਤਾਣਾ ਬਾਣਾ ਉਲਝਿਆ ਹੋਇਆ ਸੀ। ਤੇ ਅੱਜ ਵੀ ਮੈਨੂੰ ਗੱਲ ਕੀਤੀ ਹੈ ਸਰਪੰਚ ਸਾਹਿਬ ਨੇ ਕੀਤੀ ਸਾਰਿਆਂ ਨੇ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਤੁਸੀਂ ਉਹਨਾਂ ਦੀ ਵੀ ਪਲੀਜ਼ ਇੰਟਰਵਿਊ ਕਰਿਓ ਕਿ ਇਹ ਤੁਸੀਂ ਬੜਾ ਐਫਰਟ ਕੀਤਾ। ਮੈਂ ਤਾਂ ਐਫਰਟ ਹੀ ਕਰ ਸਕਦਾ, ਬਾਕੀ ਤਾਂ ਲੋਕਾਂ ਨੇ ਕਰਨਾ ਕੰਮ। ਜਦੋਂ ਲੋਕ ਲਹਿਰ ਬਣ ਗਈ ਆਪੇ ਸਾਰਾ ਕੁਝ ਠੀਕ ਹੋ ਜਾਊਗਾ।
ਸਰ, ਲੁਧਿਆਣਾ ਜਿਮਨੀ ਚੋਣ ਬਾਰੇ ਕੀ ਕਹੋਗੇ ਜੀ, ਕਿਉਂਕਿ ਉੱਥੇ ਕਾਫੀ ਜਿਹੜਾ ਕੰਪੀਟੀਸ਼ਨ ਦੇਖਣ ਨੂੰ ਮਿਲਿਆ?
ਪਰਸੋਂ ਨੂੰ ਤੁਸੀਂ ਆਪਦੇ ਚੈਨਲ ਤੇ ਆਪ ਹੀ ਦੱਸ ਦੋਗੇ।
ਠੀਕ ਹੈ, ਮਿਹਰਬਾਨੀ। ਸੋ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਅਚਨਚੇਤ ਜਿਹੜਾ ਦੌਰਾ ਕੀਤਾ ਹੈ, ਮੰਡੌਲੀ ਪਹੁੰਚੇ ਸੀਗੇ ਤੇ ਗੱਲਬਾਤ ਕੀਤੀ ਹੈ, ਬੋਲਦੇ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਕਾਫੀ ਵੱਡਾ ਜਿਹੜਾ ਹੈਗਾ ਲੋਕਾਂ ਦਾ ਵੀ ਸਹਿਯੋਗ ਮਿਲਿਆ।